ਅਗਰ ਮੈਂ ਕਹਾਂ ਤਾਂ ਹਜ਼ਾਰ ਇਮੀਗ੍ਰੇਸ਼ਨ ਵਾਲੇ ਆਫਿਸ ਹੋਣਗੇ।
ਸਾਰੀ ਜਗ੍ਹਾ ਪੁੱਛ ਕੇ ਦੇਖ ਲਿਆ, ਆਹੀ ਸਹੀ ਲੱਗਾ।
ਅੱਛਾ, ਸਾਰੇ ਘੁੰਮੇ ਤੁਸੀਂ?
ਹਾਂਜੀ।
ਨਾਮ ਨਾ ਲਿਓ ਕਿਸੇ ਵੀ ਆਫਿਸ ਦਾ। ਕਿੰਨੇ ਕਿੰਨੇ ਆਫਿਸ ਗਏ ਸਰ? ਮਤਲਬ ਕਿੰਨੇ, ਚਾਰ, ਪੰਜ, ਛੇ, ਅੱਠ?
ਪੰਦਰਾਂ, ਤਿੰਨ ਚਾਰ ਜਗ੍ਹਾ ਤੋਂ ਰਿਫਿਊਜ਼ਲਾਂ ਲੱਗੀਆਂ ਹੋਈਆਂ ਮੇਰੀਆਂ। ਜਦੋਂ ਪਹਿਲਾਂ ਰਿਫਿਊਜ਼ਲ ਲੱਗੀ ਮੇਰੀ ਕੈਨੇਡਾ ਦੀ, ਯੂ ਐਸ ਦੀ, ਯੂਕੇ ਦੀ, ਤੇ ਉਸ ਤੋਂ ਬਾਅਦ ਫਿਰ ਮੈਂ ਇਹੀ ਸੋਚਿਆ ਵੀ cyprus ਦੇ ਲਵਾਉਣਾ। ਮੇਰਾ ਇੱਕ ਫਰੈਂਡ ਸੀਗਾ ਹਰਿਆਣੇ ਦਾ, ਉਹ ਉੱਥੇ ਹੀ ਹੈ।
ਅੱਛਾ ਜੀ। ਜੀ।
ਸੁਣੋ ਇਸ ਕਲਾਇੰਟ ਦੀ ਜ਼ੁਬਾਨੀ, ਜਿਨ੍ਹਾਂ ਨੇ ਹੋਰਨਾਂ ਏਜੰਟਾਂ ਕੋਲੋਂ ਚਾਰ ਵਾਰੀ ਰਿਫਿਊਜ਼ਲਾਂ ਖਾਧੀਆਂ ਅਤੇ ਅੰਤ ਵਿੱਚ ਪਹੁੰਚਿਆ ਸਾਈ ਓਵਰਸੀਜ਼। ਸਾਈ ਓਵਰਸੀਜ਼ ਨੇ ਵੀ ਪਹਿਲੀ ਵਾਰ ਵਿੱਚ ਹੀ ਲਦਾ ਕੇ ਦਿੱਤਾ cyprus ਦਾ ਸਟੱਡੀ ਵੀਜ਼ਾ, ਉਹ ਵੀ ਪੂਰੇ ਪੰਜਾਬ ਦੇ ਸਭ ਤੋਂ ਘੱਟ ਬਜਟ 'ਚ, ਕਿਉਂਕਿ ਸਾਈ ਓਵਰਸੀਜ਼ ਵਾਅਦੇ ਨਹੀਂ, ਨਤੀਜੇ ਦਿੰਦਾ ਏ। ਹੁਣ ਤਾਂ ਤੁਸੀਂ ਸੋਚੋ ਨਾ, ਕਦਮ ਚੱਕੋ। ਜੇ ਤੁਸੀਂ ਵੀ cyprus ਜਾਣਾ ਚਾਹੁੰਦੇ ਹੋ ਤਾਂ ਹੁਣੇ ਕਾਲ ਕਰੋ ਚੁਹੱਤਰ ਸੱਤ ਨੜਿੰਨਵੇਂ ਚੁਹੱਤਰ ਸੱਤ ਨੜਿੰਨਵੇਂ ਤੇ।
ਤੇ ਸਰ, ਤੁਸੀਂ cyprus ਕਿਉਂ ਜਾ ਰਹੇ ਹੋ?
ਸਰ, ਮੈਂ ਆਪਣੇ ਫਰੈਂਡ ਨਾਲ ਅਪਲਾਈ ਕੀਤਾ।
ਫਰੈਂਡ ਨਾਲ? ਕੌਣ ਹੈ ਤੁਹਾਡਾ ਫਰੈਂਡ?
ਸੁਖਪ੍ਰੀਤ ਸਿੰਘ।
ਅੱਛਾ, ਤੁਹਾਡਾ ਵੀ ਆਇਆ ਵੀਜ਼ਾ ਸਰ। ਅੱਛਾ, ਨੈਕਸਟ ਇਹੀ ਹੈ ਸਰ, ਸੁਖਪ੍ਰੀਤ ਸਿੰਘ। ਆ ਆ ਜਾਓ ਸਰ, ਆ ਜਾਓ ਜੀ। ਕੰਗ੍ਰੈਚੁਲੇਸ਼ਨ ਸਰ। ਜੀ ਸਰ, ਕੀ ਹਾਲ ਹੈ ਸਰ?
ਵਧੀਆ।
ਕਿੱਥੋਂ ਆਏ ਹੋ ਸਰ?
ਸਰ, ਜਲੰਧਰ।
ਅੱਛਾ, ਤੁਸੀਂ ਵੀ?
ਹਾਂਜੀ, ਲੋਕਲ ਪੀਏਪੀ।
ਲੋਕਲ ਹੀ ਹੋ? ਤੇ ਲੋਕਲ ਸਰ ਬਹੁਤ ਮਾਰਕੀਟ ਆ, ਭਰਿਆ ਪਿਆ ਪੂਰਾ ਇੱਥੇ, ਮਤਲਬ ਨੀਅਰ ਅਬਾਊਟ ਅਗਰ ਮੈਂ ਕਹਾਂ ਤਾਂ ਹਜ਼ਾਰ ਇਮੀਗ੍ਰੇਸ਼ਨ ਵਾਲੇ ਆਫਿਸ ਹੋਣਗੇ।
ਭਰੋਸਾ ਤੁਹਾਡੇ। ਸਾਰੀ ਜਗ੍ਹਾ ਪੁੱਛ ਕੇ ਦੇਖ ਲਿਆ, ਆਹੀ ਸਹੀ ਲੱਗਾ।
ਅੱਛਾ, ਸਾਰੇ ਘੁੰਮੇ ਤੁਸੀਂ?
ਹਾਂਜੀ।
ਨਾਮ ਨਾ ਲਿਓ ਕਿਸੇ ਵੀ ਆਫਿਸ ਦਾ। ਕਿੰਨੇ ਕਿੰਨੇ ਆਫਿਸ ਗਏ ਸਰ? ਮਤਲਬ ਕਿੰਨੇ, ਚਾਰ, ਪੰਜ, ਛੇ, ਅੱਠ?
ਪੰਦਰਾਂ, ਤਿੰਨ ਚਾਰ ਜਗ੍ਹਾ ਤੋਂ ਰਿਫਿਊਜ਼ਲਾਂ ਲੱਗੀਆਂ ਹੋਈਆਂ ਮੇਰੀਆਂ।
ਅੱਛਾ ਜੀ। ਤੇ cyprus ਵਾਸਤੇ ਦਸ ਪੰਦਰਾਂ ਜਣਿਆਂ ਕੋਲ ਜਾ ਕੇ ਆਏ?
ਤੇ ਜਦੋਂ ਪਹਿਲਾਂ ਰਿਫਿਊਜ਼ਲ ਲੱਗੀ ਮੇਰੀ ਕੈਨੇਡਾ ਦੀ, ਯੂ ਐਸ ਦੀ, ਯੂਕੇ ਦੀ, ਤੇ ਉਸ ਤੋਂ ਬਾਅਦ ਫਿਰ ਮੈਂ ਇਹੀ ਸੋਚਿਆ ਵੀ cyprus ਦੇ ਲਵਾਉਣਾ। ਮੇਰਾ ਇੱਕ ਫਰੈਂਡ ਸੀਗਾ ਹਰਿਆਣੇ ਦਾ, ਉਹ ਉੱਥੇ ਹੀ ਹੈ।
ਅੱਛਾ ਜੀ। ਜੀ। ਤੇ ਵੈਸੇ ਪੁੱਛਿਆ ਕਿੱਦਾਂ ਦੀ ਕੰਟਰੀ ਹੈ?
ਹਾਂਜੀ।
ਕੀ ਕਹਿੰਦਾ, ਕਿੱਦਾਂ ਦੀ ਕੰਟਰੀ ਹੈ?
ਬਹੁਤ ਵਧੀਆ ਕਹਿੰਦਾ।
ਬਹੁਤ ਵਧੀਆ ਕੰਟਰੀ ਹੈ। ਕੀ ਕਹਿ ਰਿਹਾ, ਜੌਬ ਮਿਲ ਜਾਂਦੀ ਉੱਥੇ?
ਹਾਂਜੀ, ਬਹੁਤ ਈਜ਼ੀ ਮਿਲ ਜਾਂਦੀ।
ਬਹੁਤ ਈਜ਼ੀ ਮਿਲ ਜਾਂਦੀ। ਕੀ ਕਰਦਾ ਤੁਹਾਡਾ ਫਰੈਂਡ ਉੱਥੇ?
ਉਹ ਸਕੂਟਰੀ ਤੇ ਕੰਮ ਕਰਦਾ ਜੀ, ਐਕਟਿਵਾ ਚਲਾਉਂਦਾ, ਡਿਲੀਵਰੀ ਦਾ ਕੰਮ।
ਡਿਲੀਵਰੀ ਦਾ ਕੰਮ ਕਰਦਾ ਹੈ। ਤੇ ਡਿਲੀਵਰੀ ਦੇ ਕੰਮ ਵਿੱਚ ਕਿੰਨਾ ਕਮਾ ਰਿਹਾ ਸਰ?
ਬਾਰਾਂ ਸੌ ਤੋਂ ਤੇਰਾਂ ਸੌ ਯੂਰੋ ਕਮਾ ਰਿਹਾ।
ਬਾਰਾਂ ਤੇਰਾਂ ਸੌ ਸਰ ਉਹਨੇ ਤੁਹਾਨੂੰ ਘੱਟ ਦੱਸਿਆ, ਅਗਰ ਮੈਂ ਸੱਚੀ ਦੱਸਾਂ ਪੰਦਰਾਂ ਸੌ ਯੂਰੋ ਤੋਂ, ਕਿਉਂਕਿ ਅਸੀਂ ਜਾ ਕੇ ਨਾ ਨੀਅਰ ਅਬਾਊਟ ਪੰਜ ਸੌ ਪਲੱਸ ਬੱਚੇ ਤੋਂ ਪੁੱਛ ਚੁੱਕੇ ਹਾਂ ਸਿਰਫ ਡਿਲੀਵਰੀ ਵਾਲੇ ਕੋਲ ਹੀ। ਉਹ ਪੰਦਰਾਂ ਸੌ ਯੂਰੋ ਹਰ ਬੱਚਾ ਕਹਿੰਦਾ ਕਿ ਮੈਂ ਕਮਾ ਰਿਹਾ, ਅਗਰ ਉਹ ਸੱਤ ਤੋਂ ਅੱਠ ਘੰਟੇ ਜੌਬ ਕਰ ਰਿਹਾ। ਤੇ ਅਗਰ ਆਇਆ ਨਾ ਆਪਾਂ ਜਾ ਕੇ ਤੁਸੀਂ ਜੌਬ ਕਰੋਗੇ ਨਾ, ਤੇ ਉੱਥੇ ਅਗਰ ਤੁਸੀਂ ਤੇਰਾਂ ਚੌਦਾਂ ਘੰਟੇ ਕਰ ਸਕਦੇ ਹੋ, ਅਗਰ ਇੰਨੇ ਮਿਹਨਤੀ ਹਾਰਡ ਵਰਕਰ ਹੈਗੇ ਹੋ, ਤੇ ਤੁਸੀਂ ਪੱਚੀ ਸੌ ਯੂਰੋ ਤੱਕ ਵੀ ਕਮਾ ਸਕਦੇ ਹੋ ਸੀਜ਼ਨ ਲਈ, ਕਿਉਂਕਿ ਉੱਥੇ ਕੰਮ ਜਿਹੜਾ ਤੁਹਾਨੂੰ ਮਿਲਣਾ, ਉੱਥੇ ਸਮਰਸ ਦੇ ਵਿੱਚ ਕੰਮ ਬਹੁਤ ਜ਼ਿਆਦਾ।
ਹਾਂਜੀ।
ਸੋ ਤੁਹਾਨੂੰ ਕਿੱਦਾਂ ਲੱਗ ਰਿਹਾ ਸਰ ਅੱਜ?
ਵਧੀਆ।
ਤੁਸੀਂ ਵੀ ਇਕੱਲੇ ਹੀ ਆਏ ਹੋ, ਨਾਲ ਫੈਮਿਲੀ ਨਹੀਂ ਕੋਈ ਆਏ?
ਨਹੀਂ ਨਹੀਂ, ਦੋਨੇ ਭਰਾ ਇਕੱਠੇ ਆਏ ਆ।
ਕਜ਼ਨ ਬ੍ਰਦਰ ਹੋ ਜਾਂ?
ਨਹੀਂ ਨਹੀਂ, ਉਹ ਤਾਂ ਦੋਸਤ।
ਦੋਸਤ।
ਦੋਸਤ ਹੋ। ਅੱਛਾ, ਤੁਸੀਂ ਭਰਾ ਅੱਗੇ ਨਾ, ਮੈਂ ਕਿਹਾ ਸ਼ਾਇਦ ਕਜ਼ਨ ਬ੍ਰਦਰ ਹੋ।
ਭਰਾ ਵਰਗੇ ਹੀ ਆ।
ਭਰਾ ਵਰਗੇ ਹੀ ਹੋ ਸਰ। ਦੋਸਤੀ ਜ਼ਿਆਦਾ ਇੰਪੋਰਟੈਂਟ ਹੈ ਸਰ। ਭਰਾ ਤੇ ਚਲੋ ਰੱਬ ਵੱਲੋਂ ਹੀ ਹੈ ਨਾ, ਤੇ ਦੋਸਤੀ ਜਿਹੜਾ ਰਿਸ਼ਤਾ ਹੈ, ਇਹ ਇੱਕ ਭਰਾ ਨਾਲੋਂ ਵੀ ਵੱਧ ਗਿਆ ਸਰ। ਇਹ ਉਹ ਗਹਿਣਾ ਜਿਹੜਾ ਅਸੀਂ ਖੁਦ ਚੁਣਦੇ ਹਾਂ। ਅਗਰ ਤੁਹਾਡੀਆਂ ਵਾਈਫਸ ਮੈਚ ਕਰਦੀਆਂ ਤੇ ਇੱਕ ਤੇ ਇੱਕ ਦੋਸਤ ਇਦਾਂ ਦਾ ਮਿਲ ਜੇ ਨਾ, ਤਾਂ ਲਾਈਫ ਹੀ ਬਹੁਤ ਵਧੀਆ ਹੋ ਜਾਂਦੀ ਹੈ।
ਬਹੁਤ ਅੱਛੀ ਗੱਲ ਹੈ ਕਿ ਤੁਹਾਡੀ ਦੋਸਤੀ ਇੰਨੀ ਅੱਛੀ, ਤੁਸੀਂ ਇਕੱਠੇ ਹੀ ਜਾ ਰਹੇ ਹੋ।
ਹਾਂਜੀ ਸਰ, ਇਕੱਠੇ ਅਪਲਾਈ ਕੀਤਾ ਸੀ।
ਪਹਿਲਾਂ ਮੰਨਦਾ ਨਹੀਂ ਸੀਗਾ, ਫਿਰ ਧੱਕੇ ਨਾਲ ਮੈਂ ਮੈਂ ਕਿਹਾ
ਹਾਂ, ਇਹ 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 ਗੱਲ ਕਿੰਨਾ ਹੋ ਸਕਦੀ ਹੈ? ਇਹ ਦੋਸਤ ਨਾਲ ਹੀ ਹੋ ਸਕਦੀ, ਭਰਾ ਨਾਲ ਨਹੀਂ ਹੋ ਸਕਦੀ।
ਮੈਂ ਕਿਹਾ ਮੈਂ ਲਾਉਣ ਲੱਗਾ, ਤੂੰ ਲਾਉਣਾ ਲਾ ਲਾ, ਨਹੀਂ ਲਾਉਣਾ ਨਾ ਸਹੀ। ਫਿਰ ਕਹਿੰਦਾ ਮੈਂ ਵੀ ਲਵਾ ਲੈਂਦਾ।
ਹਾਂ, ਤੇ ਭਰਾ ਹੋਵੇ, ਹੁਣ ਦੇਖੋ ਭਰਾ ਤਾਂ ਬਹੁਤ ਨੇ ਇੱਥੇ, ਕਈਆਂ ਦੇ ਆਂਦੇ ਇੱਕ ਭਰਾ ਉੱਥੇ ਹੁੰਦਾ, ਇੱਕ ਭਰਾ ਇੱਥੇ ਹੁੰਦਾ। ਇਹ ਕੰਪੈਲ, ਇਹ ਪ੍ਰੈਸ਼ਰ ਉਹ ਤੇ ਦੋਸਤ ਤੇ ਹੀ ਪਾਇਆ ਜਾ ਸਕਦਾ ਹੈ। ਸੋ ਤੁਹਾਡੇ ਦੋਸਤੀ ਲਈ ਤਾੜੀਆਂ। ਸਰ, ਕੀ ਕਹਿਣਾ ਚਾਹੋਗੇ ਸਰ, ਜੇ ਕਿਸੇ ਨੇ ਅਪਲਾਈ ਕਰਨਾ ਹੈ, ਕਿਉਂਕਿ ਤੁਸੀਂ ਕਾਫੀ ਮਾਰਕੀਟ ਘੁੰਮੀ ਹੈ?
ਸਰ, ਮੈਂ ਤਾਂ ਆਪਣੇ ਛੋਟੇ ਭਰਾ ਦਾ ਵੀ ਲਾਉਣ ਲੱਗਾ ਵੈਸੇ ਵਿਦ ਇਨ ਟੂ ਡੇਜ਼।
ਅੱਛਾ, ਛੋਟੇ ਭਰਾ ਦਾ ਹੀ ਲਗਾਉਣ ਲੱਗੇ ਹੋ ਟੂ ਡੇਜ਼ ਦੇ ਵਿੱਚ। ਅੱਛਾ, ਕਿਉਂਕਿ ਤੁਹਾਡਾ ਵੀਜ਼ਾ ਆ ਗਿਆ, ਹੁਣ ਤੁਹਾਨੂੰ ਟਰਸਟ ਬਣ ਗਿਆ।
ਹਾਂਜੀ, ਹੁਣ ਆਪਣਾ ਆ ਗਿਆ ਹੁਣ। ਹਾਂਜੀ, ਨਹੀਂ, ਟਰਸਟ ਤੁਹਾਡੇ ਤੇ ਪਹਿਲਾਂ ਹੀ ਸੀ।
ਠੀਕ।